ਘਰ ਦਾ ਸੁੱਧ ਦੇਸੀ ਘਿਓ ਲੈ ਕੇ ਆ ਗਏ ਬਾਈ, ਰੇਟ ਵੀ ਜਮਾ ਜਾਇਜ਼ ਹੈਗਾ ਤੇ ਫੁੱਲ ਗਾਰੰਟੀ ਵਾਲਾਗਾ। ਮਿੰਟੂ ਬਾਈ, ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ, ਬਹੁਤ ਵਧੀਆ ਵੀਰੇ।
ਦੱਸੋ ਬਾਈ ਜੀ ਇਹਦੇ ਬਾਰੇ, ਘਿਓ ਦੇ ਬਾਰੇ ਜੀ।
ਇਹ ਆਪਣਾ ਪਿਓਰ ਵੀਰੇ ਮੱਝਾਂ ਦਾ ਘਿਓ ਆ ਜੀ, ਦੇਸੀ ਘਿਓ ਆ, ਕੋਈ ਮਿਲਾਵਟ ਨਹੀਂ ਹੈਗੀ।
ਹਾਂਜੀ।
ਸਾਡੇ ਆਪਦੇ ਫਾਰਮ ਦਾ, ਆਪਦੇ ਸਾਡੇ ਕੋਲ ਮੱਝਾਂ ਨੇ, ਕਿਸੇ ਤੋਂ ਅਸੀਂ ਦੁੱਧ ਨਹੀਂ ਮੁੱਲ ਲੈਂਦੇ।
ਹੂੰ
ਕੋਈ ਮਰਜ਼ੀ ਆ ਕੇ ਵਿਜ਼ਿਟ ਵੀ ਕਰ ਸਕਦਾ ਤੇ ਦੇਖ ਵੀ ਸਕਦੇ ਹੋ ਵੀ ਅਸੀਂ ਘਿਓ ਕਿਹੜੇ ਤਰੀਕੇ ਨਾਲ ਬਣਾਉਣਾ ਤੇ ਕਿੱਥੋਂ ਪੈਦਾ ਕਰਦੇ ਆ।
ਠੀਕ ਹੈ ਜੀ, ਜਾਣੀ ਕਿ ਬਾਈ ਜੀ, ਠੀਕ ਹੈ, ਜਾਣੀ ਕਿ ਬਾਈ ਜੀ ਫੁੱਲ ਗਾਰੰਟੀ ਹੈਗੀ।
ਕਿਸੇ ਤੋਂ ਕੋਈ ਓਹਲਾ ਨਹੀਂ ਰੱਖਿਆ ਜਾਊਗਾ, ਫੁੱਲ ਗਾਰੰਟੀ ਹੈ ਜੀ। ਕਹਿਣ ਦਾ ਬਸ ਸਾਡੇ ਕੋਲੋਂ ਪੂਰੀ, ਚਾਹੇ ਲੈਬੋਰਟਰੀ ਟੈਸਟ ਕਰਾ ਲਓ, ਸਾਡੀ ਇੰਨੀ ਗਾਰੰਟੀ ਹੈ ਘਿਓ ਦੀ ਸਾਡੇ ਆਪਦੇ ਦੀ।
ਠੀਕ ਠੀਕ ਹੈ ਜੀ, ਕਿੰਨੇ ਰੁਪਏ ਕਿਲੋ ਹੈ ਜੀ?
ਇਹ ਨੌ ਸੌ ਰੁਪਏ ਕਿਲੋ ਜੀ ਮੱਝਾਂ ਦਾ ਤੇ ਬਾਰਾਂ ਸੌ ਰੁਪਏ ਗਾਵਾਂ ਦਾ।
ਹਾਂਜੀ
ਗਾਵਾਂ ਦਾ ਅਸੀਂ ਤੁਹਾਨੂੰ ਐ ਕਹਿ ਕੇ ਨਹੀਂ ਦਿੰਦੇ ਵੀ ਸਾਡੇ ਕੋਲ ਦੇਸੀ ਨੇ ਜਾਂ ਹੋਰ ਨੇ, ਮਿਕਸ ਗਾਵਾਂ ਨੇ, ਉਹਨਾਂ ਦਾ ਘਿਓ ਹੁੰਦਾ।
ਹਾਂਜੀ।
ਝੂਠ ਬੋਲ ਕੇ ਕੋਈ ਵੀ ਚੀਜ਼ ਨਹੀਂ ਵੇਚਾਂਗੇ, ਕਹਿ ਕੇ ਦੋ ਰੁਪਏ ਲਵਾਂਗੇ, ਨਹੀਂ ਸਾਡੇ ਗਲਤ ਗੱਲ ਨਹੀਂ ਕਰਾਂਗੇ ਕਦੇ ਵੀ।
ਲੈ ਵੀ ਮਿੱਤਰੋ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ ਬਈ, ਜੇ ਕਿਸੇ ਵੀ ਮੇਰੇ ਵੀਰ ਨੂੰ ਘਿਓ ਚਾਹੀਦਾ ਹੋਵੇ ਤਾਂ ਅਸੀਂ ਘਰੇ ਬੈਠੇ ਬੈਠੇ ਵੀ ਮੰਗਵਾ ਲਓ, ਤੇ ਇਹ ਆਉਣਾ ਹੋਊਗਾ ਤਾਂ ਬਈ ਆ ਜਾਓ ਪੁਲਿਸ ਲਾਈਨ ਦੇ ਕੋਲੇ ਬਰਨਾਲਾ ਰੋਡ ਦੇ ਉੱਤੇ ਢਿੱਲੋਂ ਕਿਸਾਨ ਡੈਰੀ। ਠੀਕ ਹੈ ਮਿੰਟੂ ਬਾਈ, ਧੰਨਵਾਦ।
ਹਾਂਜੀ, ਓਕੇ ਜੀ।